ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਇੱਕ ਖਬਰ ਕਰੀ ਸੀ ਕਿ ਪਈ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੋਇਆ। ਇੱਕ ਧਿਰ ਕਹਿੰਦੀ ਸੀ ਕਿ 100 ਸਾਲ ਹੋ ਗਿਆ ਜਿਹੜੀ ਸਾਡੇ ਖੇਤ ਨੂੰ ਪਈ ਲੱਗੀ ਹੋਈ ਆ, ਇਹ ਦੂਜੀ ਧਿਰ ਨੇ ਪਈ ਵਾਹ ਦਿੱਤੀ ਆ। ਅੱਜ ਦੂਜਾ ਪੱਖ ਲੈ ਕੇ ਆਏ ਆ, ਜਿਸ ਧਿਰ ਤੇ ਦੋਸ਼ ਲੱਗ ਰਹੇ ਸੀ ਕਿ ਸਾਡੀ ਪਈ ਵਾਹ ਦਿੱਤੀ ਆ। ਕੀ ਗੱਲਬਾਤ ਹੈ, ਕੀ ਕਹਾਣੀ ਹੈ? ਸਾਡੇ ਨਾਲ ਪਰਿਵਾਰ ਹੈ। ਇਹ ਦੋ ਵੀਰ ਆ ਜਿਨ੍ਹਾਂ ਤੇ ਦੋਸ਼ ਲੱਗੇ ਸੀ। ਇਹ ਵੀਰ ਹੈਗਾ ਸਤਨਾਮ ਸਿੰਘ, ਜਿਹਨੂੰ ਸਤਨਾਮ ਸਿੰਘ ਨੂੰ ਕਿਹਾ ਜਾਂਦਾ ਸੀ ਕਿ ਇਹਨਾਂ ਨੇ ਸਾਡੀ ਪਈ ਵਾਹ ਦਿੱਤੀ ਆ। ਸਤਨਾਮ ਸਿੰਘ, ਕੀ ਗੱਲਬਾਤ ਆ ਜਿਹੜਾ ਤੁਹਾਡੇ ਤੇ ਦੋਸ਼ ਲੱਗਦੀ ਸੀ ਕਿ ਜਿਹੜੀ ਪਈ ਹੈ 100 ਸਾਲ ਪੁਰਾਣੀ ਪਈ ਹੈ ਜਿਹੜੀ ਸਾਡੇ ਬਜ਼ੁਰਗਾਂ ਵੇਲੇ ਦੀ ਲੱਗੀ ਹੋਈ ਹੈ ਤੇ ਤੁਸੀਂ ਉਸ ਨੂੰ ਵਾਹ ਦਿੱਤਾ?
ਸਤਿ ਸ਼੍ਰੀ ਅਕਾਲ ਜੀ। ਆ 562 ਨੰਬਰ ਤੱਕ ਜੀ ਸਾਡਾ, ਮਾੜਾ 562 ਨੰਬਰ ਤੱਕ ਇੱਥੋਂ ਤੱਕ ਪਈ ਨਹੀਂ, 566 67 ਮੇਰੀ ਘਰ ਵਾਲੀ ਦੇ ਨਾਂ ਜੀ। ਆਹ ਵੇਖ ਲਓ ਜੀ, ਇਹਦੇ ਵਿੱਚ ਵੇਖੋ 15 14 8 ਆਹ ਗਰਦੌਰੀ ਹੈ ਜੀ। ਸਾਡੇ ਤੋਂ ਬੇਬੁਨਿਆਦ ਦੋਸ਼ ਲਾ ਰਹੇ ਆ ਜੀ। ਸਾਡਾ ਕੋਈ ਉਹਨਾਂ ਨਾਲ ਰੌਲਾ ਨਹੀਂ, ਕੋਈ ਵੱਟਦਾਰ, ਕੋਈ ਖੇਵਟ ਨਹੀਂ ਸਾਂਝੀ, ਕੋਈ ਨੰਬਰ ਨਹੀਂ ਸਾਂਝਾ। ਸਾਡੇ ਤੇ ਬੇਬੁਨਿਆਦ ਉਹ ਲਾ ਰਹੇ ਆ ਜੀ।
ਨਹੀਂ, ਮੈਂ ਗੱਲ ਇਹ ਕਰਦਾ ਵੀ ਜਿਹੜੀ 100 ਸਾਲ ਪੁਰਾਣੀ ਪਈ ਦੀ ਗੱਲ ਕਰਦੇ ਆ ਵੀ 100 ਸਾਡੇ ਬਜ਼ੁਰਗਾਂ ਵੇਲੇ ਦੀ ਲੱਗੀ, ਉਹਦੀ ਗੱਲਬਾਤ।
ਦੇਖੋ ਜੀ, ਉਹਨਾਂ ਨੇ ਕਾਗਜ਼ੀ ਪੱਖ ਆਖਿਆ ਸੀਗਾ, ਸਾਡੇ ਕੋਲੇ ਆਹ ਕਾਗਜ਼ੀ ਪੱਖ ਵੇਖ ਲਓ, ਆਹ ਵੇਖ ਲਓ।
ਕਾਗਜ਼ੀ ਪੱਖ ਨੂੰ ਕਿਵੇਂ, ਇੱਧਰ ਆਓ ਬਾਈ ਜੀ, ਕਾਗਜ਼ੀ ਪੱਖ ਨੂੰ ਕਿਵੇਂ ਮੰਨੀਏ? ਹੁਣ ਉਹ ਕਹਿੰਦੇ ਸਾਡੇ ਕਾਗਜ਼ੀ ਸਹੀ ਹੈ, ਤੁਸੀਂ ਕਹਿੰਦੇ ਸਾਡੇ ਸਹੀ ਹੈ।
ਨਾ ਉਹਨਾਂ ਨਾਲ ਸਾਡਾ ਕੋਈ ਖੇਵਟ ਸਾਂਝੀ ਆ, ਨਾ ਕੋਈ ਨੰਬਰ ਸਾਂਝੀ, ਨਾ ਸਾਨੂੰ ਘਰਾਂ ਚੋਂ ਸਕੇ ਆ। ਬਸ ਸਾਡਾ ਸਿਰਫ ਇੰਨਾ ਹੀ ਆ, ਕੋਈ ਹੋਰ ਹੈ ਨਹੀਂਗਾ ਜੀ। ਜੇ ਕਾਨੂੰਨੀ ਤੌਰ ਤੇ ਜਿੱਥੋਂ ਉਹਨਾਂ ਨੂੰ ਰਾਹ ਬੰਦ ਆ, ਉਹ ਆਪਦਾ ਲੈ ਲੈਣ ਜੀ।
ਇਹਦਾ ਨਾਂ ਲਿਆ ਮੁੰਡੇ ਦਾ ਗਲਤ ਲਿਆ ਉਹਨਾਂ ਨੇ।
ਸਾਨੂੰ ਤਾਂ ਕੋਈ ਚੱਕਰ, ਜਿੱਥੋਂ ਉਹਨਾਂ ਨੂੰ ਰਾਹ ਲੱਗਿਆ ਆਪਦਾ ਲੈ ਲੈਣ।
ਇਹ ਸਾਡੀ ਜ਼ਮੀਨ ਆ ਇਹ, ਪਰ ਸਾਡਾ ਸਾਂਝਾ ਜੀ, ਖਾਤਾ ਸਾਂਝਾ ਸਾਡਾ। ਇਹ ਅਸੀਂ ਆਪ ਛੱਡਿਆ ਮੋਟਰਾਂ ਤੇ ਜਾਣ ਨੂੰ। ਉਹਨਾਂ ਕਿਸੇ ਕੁਛ ਨਹੀਂ ਇਹਦੇ 'ਚ, ਇਹ ਪਾਸੇ ਕਿਸੇ ਕੁਛ ਨਹੀਂ, ਇਸ ਵਾਣਾ ਇਹ ਨਹੀਂਗਾ, ਇਹ ਸਾਡਾ ਕੱਲਿਆਂ ਦਾ।
ਨਹੀਂ, ਤੁਹਾਡਾ ਅਸੀਂ ਗੱਲ ਮੰਨਦੇ ਆ, ਤੁਹਾਡਾ ਜਿਹੜੀ ਉਹ ਦੂਸਰੇ ਧਿਰ ਕਹਿ ਰਹੀ ਹੈ, ਉਹਨਾਂ ਨਾਲ ਖਾਤਾ ਸਾਂਝਾ ਤੁਹਾਡਾ?
ਨਾ, ਕੋਈ ਖਾਤਾ ਸਾਂਝਾ ਨਹੀਂ। ਸਾਡਾ ਖਾਤਾ ਮੁੰਡੇ ਨਾਲ ਸਾਂਝਾ। ਕਿ ਇਹਨੂੰ ਦੌਕੇ ਮਾਰਦੇ ਆ ਉਹ, ਇਹਨੂੰ ਦੌਕੇ ਕਿਉਂ ਮਾਰਦੇ ਆ ਉਹ ਘਰੇ ਜਾ ਕੇ? ਹਾਂ, ਮਾਰਦੇ ਆ ਦੌਕੇ। ਹਾਂ, ਕੋਈ ਉਹਨਾਂ ਨਾਲ ਸਾਡਾ ਲੈਣ ਦੇਣ ਨਹੀਂਗਾ, ਨਾ ਉਹਨਾਂ ਦੇ ਵਾਧੀ ਘੱਟ ਵੀ ਕਰੇ, ਨਾ ਸਾਡੇ ਤੇ ਕਰਨ।
ਨਹੀਂ ਨਹੀਂ ਬਜ਼ੁਰਗੋ, ਮੈਂ ਗੱਲ ਕਰਦਾ ਵੀ ਜਿਵੇਂ ਹੁਣ ਤੁਸੀਂ ਬੋਲੇ ਆ ਵੀ ਸਾਡੀ ਪਈ ਆ ਵਾਹ ਦਿੱਤੀ ਹੈ, ਇਸ ਤੋਂ ਪਹਿਲਾਂ ਕਿਉਂ ਨਹੀਂ ਬੋਲੇ ਗਏ?
ਕੌਣ? ਪਹਿਲਾਂ ਜੀ ਸਾਨੂੰ ਉਹ ਬੋਲੇ ਨਹੀਂ, ਮੈਨੂੰ ਰੋਕਿਆ ਉਹਨਾਂ ਨੇ ਪਈ ਤਾਲ ਦੀ ਤੋਂ। 3 ਸਾਲ ਤੇ 9 ਮਹੀਨੇ ਹੋ ਗਏ ਮੈਨੂੰ ਰੋਕਣ ਪਈ ਤਾਲ ਤੋਂ। ਮੈਂ ਰੋਕੂੰਗਾ ਆਲਦੀ ਪਈ ਤੋਂ? ਸਾਡੀ ਜ਼ਮੀਨ ਹੈ, ਕਾਨੂੰਨ ਆਪ ਰੋਕ ਸਕਦਾ, ਮੈਂ ਨਹੀਂ ਰੋਕ ਸਕਦਾ। ਤਾਂ ਰੋਕੇ ਆ। ਇੱਥੇ ਘੁਰੀ ਦਾ ਮੁੰਡਾ ਚਿੱਟਾ ਵੇਚਦਾ ਸੀਗਾ, ਮੈਂ ਉਹਨੂੰ ਹਟਾਉਂਦੇ ਪਈ ਟੱਪਣੋਂ ਤੇ ਉਹਨਾਂ ਨੇ ਮੈਨੂੰ ਉਦੋਂ ਦਾ ਰੋਕਿਆ ਪਿਆ। ਕਿਉਂ ਰੋਕਿਆ ਇਹਨਾਂ ਨੇ?
ਜੀ, ਇੱਥੇ ਕੁਝ ਹੋਰ ਬਾਈ ਵੀ ਪਹੁੰਚੇ ਹੈ। ਮਾਤਾ, ਤੁਹਾਡੀ ਜਿਹੜੀ ਪੈਲੀ ਹੈ, ਇਹ ਤੁਸੀਂ ਬੈ ਲਈ ਹੋਈ ਆ?
ਹਾਂਜੀ, 2018 19 ਚ, 19 17 ਚ। ਤੇ ਵੀ ਉਹ ਬਾਹਰ ਗਿਆ ਵਾ ਮੁੰਡਾ ਮੇਰਾ ਤੇ ਸਾਨੂੰ ਜਾਣ ਕੇ ਖਰਾਬ ਕਰਦੇ। ਹਾਂਜੀ।
ਤੁਹਾਡਾ ਜਿਹੜਾ ਤੁਸੀਂ ਬੈ ਦਾ ਰਕਬਾ ਲਿਆ, ਇਹ ਤੁਹਾਡਾ ਪੂਰਾ ਜਾਂ ਵਾਧਾ ਜਾਂ ਘਾਟਾ, ਕਿਸ ਤਰ੍ਹਾਂ?
ਘੱਟ ਹੀ ਆ ਸਾਨੂੰ, ਜੇ ਪਈ ਮੰਗਦੇ ਫਿਰ ਤਾਂ ਸਾਡਾ ਘੱਟ ਹੀ ਹੈ। ਮਿਹਨਤੀ ਚ ਪੂਰੀ ਕਰ ਦੇਣ ਤੇ ਫਿਰ ਅਸੀਂ ਪਈ ਦੇ ਸਕਦੇ ਹਾਂ, ਤੇ ਨਹੀਂ ਐਵੇਂ ਪਈ ਪੂਈ ਨਹੀਂ ਮਿਲਦੀ, ਸਾਨੂੰ ਖਰਾਬ ਕਰਦੇ ਆ।
ਜੇ ਮਿਣਤੀ ਤੋਂ ਵੱਧ ਜਾਂਦਾ ਫਿਰ ਤੁਸੀਂ ਪਈ ਦੀ ਸਹਿਮਤਾਂ ਵੀ ਦੇ ਦਾਂਗੇ?
ਵੱਧਦੀ ਦੀਂਦੀ ਨਹੀਂ ਨਾ, ਵੱਧਦੀ ਨਹੀਂ। ਸਾਡੀ ਪਈ ਹੈ, ਆਪਦੀ ਹੈ ਪਈ ਇੱਥੇ। ਨਹੀਂ, ਉਹ ਉਹਨਾਂ ਦਾ ਹੱਕ ਨਾ ਹੀ ਸਾਡਾ ਇੱਧਰ ਹੈਗਾ ਸੀ ਕੋਈ ਉਹਨਾਂ ਨਾਲ ਲੱਲਾ ਖੱਕਾ ਕੋਈ।
ਜੀ ਜੀ।
ਹਾਂਜੀ।
ਬਾਈ ਜੀ, ਐਂ ਦੱਸੋ, ਜਿਹੜੀ ਇਹ ਪਈ ਕੁਛ ਕਹਿੰਦੇ ਘਰ ਵਾਲੇ ਪਿੱਛੋਂ ਪਈ ਛੱਡਤੀ ਹੈ, ਇੱਧਰ ਅੱਗੇ ਆਓ ਮਾੜਾ ਜਿਹਾ ਜੀ।
ਭਾਈ ਜੀ, ਸਾਡੇ ਕੋਲੇ ਰਜਿਸਟਰੀ ਆ। 2018 ਚ ਅਸੀਂ ਜ਼ਮੀਨ ਲਈ ਆ, 27 ਕਨਾਲਾਂ 13 ਮਰਲੇ ਸਾਡੇ ਕੋਲੇ ਜ਼ਮੀਨ ਆ। ਮੌਕੇ ਤੇ ਸਾਡੇ ਨਾਲ ਮਾਲਕੀ ਆ, ਮੌਕੇ ਤੇ ਗਰਦੌਰੀਆਂ, 15 ਸਾਲ ਦਾ ਪੁਰਾਣਾ ਰਿਕਾਰਡ ਆ, ਚੈੱਕ ਕਰਾ ਸਕਦੇ ਆ ਜੀ। ਇਹ 15 ਸਾਲ ਤੋਂ ਜਿਨ੍ਹਾਂ ਨੇ ਤਬਾਦਲਾ ਕਰਕੇ ਇਹਨਾਂ ਦੇ ਨਾਂ ਆਈ ਸੀ ਰੇਸ਼ਮ ਸਿੰਘ ਤੋਂ, ਇਹਨਾਂ ਨੇ ਗਾਂਹ ਰਾਜਸਥਾਨ ਵਾਲਿਆਂ ਨਾਲ ਤਬਾਦਲਾ ਕਰਿਆ ਜਗਰੂਪ ਹੋਣਾਂ ਨੂੰ, ਜਗਰੂਪ ਹੋਣੀ ਸਾਨੂੰ ਵੇਚ ਕੇ ਗਏ ਆ ਜੀ। ਮੌਕੇ ਤੇ ਜਿਵੇਂ ਕਬਜ਼ਾ ਸੀਗਾ ਅਸੀਂ ਉਵੇਂ ਹੀ ਰੱਖ ਲਿਆ। ਜਿੱਦਾਂ ਇਹ ਸਾਨੂੰ ਇਹਨਾਂ ਨੇ ਇਸ ਗੱਲ ਦੇ ਭਰੋਸੇ 'ਚ ਲਿਆ ਵੀ ਤੁਹਾਡਾ 27 ਕਨਾਲਾਂ 13 ਮਰਲੇ ਰਕਬਾ ਪੂਰਾ ਕਰਕੇ ਦੇਵਾਂਗੇ। ਸਰਪੰਚ ਸਾਹਿਬ ਵੀ ਇੱਥੇ ਸੀਗੇ, ਸਾਨੂੰ ਵੀ ਸੱਦਿਆ, ਚਲੋ ਅਸੀਂ ਸਹਿਮਤੀ ਦੇਤੀ ਵੀ 27 ਕਨਾਲਾਂ 13 ਮਰਲੇ ਸਾਡਾ ਰਕਬਾ ਪੂਰਾ ਕਰ ਦੇਣਗੇ। ਇਹਨਾਂ ਨੇ ਲਵਾ ਕੇ ਠੱਡੇ ਜੀ, ਉਦੋਂ ਬਾਅਦਾਂ ਦੇ ਅਸੀਂ ਜਾਂਦੇ ਹਾਂ ਘੁਰੀ, ਘੁਰੀ ਵਾਲੇ 'ਚ ਰਕਬਾ ਤੁਹਾਡਾ, ਤੇ ਘੁਰੀ ਗਏ ਤੇ ਉਹ ਘੁਰੀ ਵਾਲਿਆਂ ਦਾ ਵੀ ਝੋਨਾ ਵੱਢ ਕੇ ਮੈਂ ਮਿਹਨਤੀ ਕਰਾਉਂਗਾ। ਇਹਨਾਂ ਨੂੰ ਸੀਗਾ ਵੀ ਜਦੋਂ ਝੋਨਾ ਵੱਢ ਕੇ ਤੁਸੀਂ ਪਈ ਲੈ ਲਿਓ ਜਿੱਥੋਂ ਆਉਂਦੀ ਆ। ਹਾਲਾਂਕਿ ਪਈ ਸਾਡੇ ਵਾਹਨ ਚੋਂ ਲੱਗੀ ਨਹੀਂ, ਸਾਨੂੰ ਉਲਟਾ ਇਹਨਾਂ ਦੇ ਵਾਹਣ ਵਿੱਚ ਦੀ ਪਈ ਆਉਣੀ ਆ ਜੀ। ਰਕਬਾ ਇਹਨਾਂ ਨਾਲ ਸਾਂਝਾ, ਖਾਤਾ ਇਹਨਾਂ ਨਾਲ ਸਾਡਾ ਸਾਂਝਾ। ਜਦੋਂ ਇੱਧਰ ਸਰਕਾਰੀ ਰਾਹ ਹੀ ਨਹੀਂ ਲੱਗਦਾ, ਤੂੰ ਜਿੱਧਰੋਂ ਇਹ ਪਈ ਮੰਗਦੇ ਆ ਉੱਧਰੋਂ ਸਰਕਾਰੀ ਰਾਹ ਨਾਲ ਟੱਚ ਹੀ ਨਹੀਂ ਹੁੰਦੀ। ਉਲਟਾ ਸਾਨੂੰ ਤਾਂ ਪਈ ਇੱਧਰ ਦੀ ਆਉਣੀ ਆ ਜੀ। ਅਸੀਂ ਆਪਦੀ ਕਾਨੂੰਨੀ ਕਾਰਵਾਈ ਕਰੀ ਜਾਂਦੇ ਆ, ਅਸੀਂ ਕੋਰਟ 'ਚ ਕੇਸ ਕਰਾਂਗੇ, ਅਸੀਂ ਰਾਹ ਇਹਨਾਂ ਦੇ ਵਿੱਚ ਦੀ ਲਵਾਂਗੇ ਇੱਧਰੋਂ। ਸਾਨੂੰ ਤਾਂ ਆਪ ਨਹੀਂ ਰਾਹ ਆਉਂਦਾ ਜੀ ਕਿਸੇ ਪਾਸੇ ਦੀ। ਇਹ ਝੂਠਾ ਹੀ ਦੋਸ਼ ਲਾਈ ਜਾਂਦੇ ਆ।
ਇੱਥੇ ਹੁਣ ਸਰਪੰਚ ਸਾਹਿਬ ਵੀ ਪਹੁੰਚੇ, ਉਹਨਾਂ ਨੇ ਵੀ ਗੱਲਬਾਤ ਕਰ ਲਈ ਆਪਾਂ।
ਇੱਕ ਗੱਲ ਹੋਰ ਆ ਜੀ, ਸਾਡਾ ਆਹ ਪੁਰਾਣਾ ਬੋਰ ਲੱਗਿਆ ਜੀ, ਹੌਦ ਲੱਗਿਆ, ਦਰਖਤ ਲੱਗੇ ਆ। ਜੇ ਇਹ ਪਈ ਇੱਥੋਂ ਦੀ ਹੁੰਦੀ, ਇੱਥੇ ਬੋਰ ਲਾਉਣ ਦੇ ਦਿੰਦੇ ਜੀ ਇਹ? ਜਾਂ ਇਹ ਦਰਖਤ ਏਡੇ ਏਡੇ ਹੋ ਜਾਂਦੇ? ਸਾਡੇ ਤਾਂ ਤੁਸੀਂ ਮੌਕੇ ਤੇ ਵੇਖ ਲਓ ਜੀ, ਜੇ ਇੱਥੇ ਪਈ ਸੀਗੀ ਤਾਂ, ਜਾਂ ਅਸੀਂ ਪਈ ਵਾਹੀ ਵੀ ਆ ਤਾਂ, ਅਸੀਂ ਹੱਥ ਵੀ ਪਈ ਨੂੰ ਲਾਇਆ ਤਾਂ।
ਜੀ ਜੀ। ਜਿਹੜੀ ਉਹ ਪਿੱਛੇ ਪਈ ਛੱਡਤੀ, ਘੁਰੀ ਵਾਲੇ ਦੀ ਗੱਲ ਕਰਦੇ ਹੋ ਤੁਸੀਂ, ਉਹਨੇ ਕਿਉਂ ਛੱਡਤੀ?
ਬਾਈ ਜੀ, ਉਹਨਾਂ ਨੇ ਤਾਂ ਛੱਡਤੀ ਵੀ ਉਹਨਾਂ ਨੂੰ ਰਾਹ ਕਿਸੇ ਪਾਸੇ ਹੀ ਰਾਹ ਆਉਂਦਾ ਉਧਰ ਦੀ ਹੈ ਜੀ। ਇਹ ਲੋਕਾਂ ਨੂੰ ਭੁਲੇਖੇ 'ਚ ਹੀ ਲਈ ਫਿਰਦੇ ਆ। ਰਾਹ ਸਾਨੂੰ ਕਾਨੂੰਨ ਮੁਤਾਬਕ ਭੱਟੀਆਂ ਵਾਲੇ ਸੂਏ ਤੋਂ ਜਿਹੜੀ ਰਾਹ ਇਹਨਾਂ ਦੇ ਵਾਹਨ ਨੂੰ ਲੱਗਿਆ, ਇਹ ਆਖੀ ਨਾ ਸਾਡੇ ਰਾਹ ਨੂੰ ਵਾਹਨ ਨੂੰ ਰਾਹ ਨਹੀਂ, ਦੋ ਰਾਹ ਜੀ ਇਹਨਾਂ ਦੇ ਵਾਹਨ ਨੂੰ। ਇੱਕ ਤਾਂ ਇੱਧਰੋਂ ਲਵਾ ਲਿਆ ਪਿੱਛੇ ਪਿੱਛੇ ਹੀ, ਇੱਕ ਉਧਰੋਂ ਲਵਾ ਲਿਆ। ਕਾਨੂੰਨ ਮੁਤਾਬਕ ਇੱਕ ਵਾਹਨ ਨੂੰ ਇੱਕ ਹੀ ਰਾਹ ਹੀ ਮਿਲਦਾ ਹੁੰਦਾ। ਸਾਨੂੰ ਵੀ ਉਧਰੋਂ ਮਿਲਦਾ ਜੀ, ਜਦੋਂ ਖਾਤਾ ਹੀ ਸਾਡਾ ਸਾਂਝਾ ਉਧਰ ਰਾਹ। ਅਸੀਂ ਤਾਂ ਜਿਹੜਾ ਰਸਤਾ ਬਣਾਇਆ ਆਪਦੇ ਵਾਹਨ ਨੂੰ, ਇਹ ਬਲਵੀਰ ਸਿੰਘ ਮੱਲ ਸਿੰਘ ਤੋਂ ਲੈ ਕੇ ਜ਼ਮੀਨ ਆਪਦੇ ਰਾਹ ਨੂੰ ਵਾਹਨ ਨੂੰ ਅਸੀਂ ਰਕਬਾ ਰਸਤਾ ਉੱਥੋਂ ਦੀ ਬਣਾਇਆ। ਯਾਨੀ ਕਿ ਹਾਲੇ ਸਾਡੇ ਵਾਹਨ ਨੂੰ ਵੀ ਰਸਤਾ ਹੈ ਨਹੀਂ ਸੀ। ਅਸੀਂ ਉਹਨਾਂ ਤੋਂ ਵਾਹਨ ਲੈ ਕੇ ਮਹਿੰਗੇ ਮੁੱਲ ਤੇ ਫੇਰ ਅਸੀਂ ਰਸਤਾ ਬਣਾਇਆ ਆਪਦੇ ਵਾਹਨ ਨੂੰ।
ਨਹੀਂ, ਜਿਹੜੀ ਉਹ ਆਪਾਂ ਪਿੱਛੇ ਗੱਡੀਆਂ ਖੜੀਆਂ ਜਿੱਥੋਂ ਪਈ ਹੈ, ਉਹ ਸਰਕਾਰੀ ਹੈ ਉਹਨਾਂ ਉੱਥੋਂ ਤੱਕ?
ਜੀ, ਜੀ।
ਉੱਥੋਂ ਤੱਕ
ਪਿੱਛੇ ਸਰਕਾਰੀ ਹੈ ਜੀ। ਗਾਂਹ ਬਾਈ ਕਰਮਾ ਜਿਹੜਾ ਇਹਨਾਂ ਨਾਲ ਖਾਤਾ ਸਾਂਝਾ, ਜਿਹੜਾ ਯੂਨੀਅਨ ਵਾਲੇ ਰੌਲਾ ਪਾਉਂਦੇ ਆ, ਬਾਈ ਕਰਮਾ ਅਸੀਂ ਸਰਕਾਰੀ ਰਾਹ ਤੋਂ ਪਿੱਛੇ ਰਹਿ ਜਾਂਦੇ ਆ।
ਉਹ ਹੋਰ ਧਿਰ ਦਾ ਵਾਹਣ ਘਰ ਦਾ ਵਾਹਣ ਰਹਿ ਜਾਂਦਾ। ਉਦੋਂ 27 ਕਰਮਾਂ ਸੀ ਪਿੱਛੇ, 22 ਕਰਮਾਂ ਪਿੱਛੇ ਰਹਿ ਜਾਂਦੇ ਆ ਸਰਕਾਰੀ ਰਾਹ ਤੋਂ। ਅਸੀਂ ਤਾਂ ਉਹਨਾਂ ਤੋਂ ਮਹਿੰਗੇ ਮੁੱਲ ਲੈ ਕੇ ਰਸਤਾ ਬਣਾਇਆ ਜੀ। ਇਹਨਾਂ ਦਾ ਮਤਲਬ ਯੂਨੀਅਨ ਦਾ ਇਹੀ ਆ ਵੀ ਅਸੀਂ ਇਹਨਾਂ ਨੂੰ ਟਾਰਗੇਟ ਕਰਕੇ ਇੱਥੋਂ ਦੀ ਰਾਹ ਲਈਏ। ਅਸੀਂ ਕਿਸੇ ਤੋਂ ਵਾਹਣ ਲੈ ਕੇ ਮੁੱਲ ਅਸੀਂ ਰਕਬੇ ਦੀ ਵਾਹਣ 'ਚ ਵੜਨ ਦੀ ਖਾਤਰ ਲਿਆ ਮਹਿੰਗਾ, ਤੇ ਹੁਣ ਅਸੀਂ ਇਹਨਾਂ ਨੂੰ ਕਿਵੇਂ ਦੇ ਦਈਏ ਜੀ? ਸਾਨੂੰ ਕਾਨੂੰਨ ਮੁਤਾਬਕ ਰਾਹ ਇੱਧਰ ਦੀ ਆਉਂਦਾ, ਅੱਜ ਤੱਕ ਇਹਨਾਂ ਨੇ ਸਾਨੂੰ ਨਾ ਰਾਹ ਛੱਡਿਆ। ਜਦੋਂ ਸਾਂਝਾ ਖਾਤਾ ਸਾਡਾ ਇਹਨਾਂ ਨਾਲ, ਇਹਨਾਂ ਨੇ ਰਾਹ ਕਿਉਂ ਨਾ ਸਾਨੂੰ ਅੱਜ ਤੱਕ ਛੱਡਿਆ? ਅਸੀਂ ਤਾਂ ਹੁਣ ਇਹ ਸਾਡੇ ਚੋਂ ਰਾਹ ਭਾਲਦੇ ਆ, ਦੂਜੇ ਟੱਕ ਚੋਂ। ਖਾਤਾ ਵੀ ਨਹੀਂ ਸਾਂਝਾ ਜਿਹਦੇ ਨਾਲ, ਉਹਦੇ 'ਚ ਰਾਹ ਭਾਲਦੇ ਆ ਵੀ ਇਹਦੇ 'ਚ ਰਾਹ ਸਾਨੂੰ ਦਿਓ।
ਜੀ, ਜਿਹੜਾ ਇੰਨਾ ਚਿਰ ਸਹਿਮਤੀ ਨਹੀਂ ਚੱਲੀ ਗਿਆ ਫਿਰ ਕੰਮ ਤੁਹਾਡਾ?
ਬਾਈ ਜੀ, ਸਹਿਮਤੀ ਨਾਲ ਨਹੀਂ, ਪਹਿਲਾਂ ਜਿਹੜੀ ਸਤਨਾਮ ਸਿੰਘ ਨਾਲ ਰੌਲਾ ਪਾਉਂਦੇ ਆ ਇਹ ਸਤਨਾਮ ਕਹਿੰਦੇ ਆਪਦੀ ਪਈ ਜਾਂਦੀ ਸੀ ਪਈ ਉਹਦੇ ਉੱਤੋਂ ਦੀ, ਇੱਧਰ ਦੀ ਰਕਬਾ ਨੇੜੇ ਪੈਂਦਾ, ਭੱਟੀਆਂ ਵਾਲੇ ਸੂਏ ਉੱਤੋਂ ਦੀ ਜਾਵਾਂਗੇ ਤਾਂ ਰਕਬਾ ਦੂਰ ਪੈਂਦਾ। ਇਹਨਾਂ ਨੇ ਭਰੱਪੇ ਤੌਰ ਤੇ ਜਿਵੇਂ ਆਪਾਂ ਜ਼ਿਮੀਂਦਾਰ ਇੱਕ ਦੂਜੇ ਨਹੀਂ ਰੋਕਦੇ ਵੀ ਚੱਲ ਯਾਰ ਲੰਘੀ ਜਾਂਦਾ ਕੋਈ ਚੱਕਰ ਨਹੀਂ, ਇਹਨਾਂ ਨੇ ਚਾਚੇ ਜੀਤ ਨੂੰ ਉੱਥੋਂ ਪਈ ਤੋਂ ਆਪਦੀ ਤੋਂ ਲੰਘਣਾ ਬੰਦ ਕਰਤਾ। ਗਾਉਂ ਜਿਹੜੀ ਇਹਨਾਂ ਦੇ ਵਾਹਣ ਕੋਲੇ ਸੀ, ਉਹਨਾਂ ਨੇ ਆਪਦਾ ਰਸਤਾ ਬੰਦ ਕਰਤਾ। ਜਦੋਂ ਇਹਨਾਂ ਨੇ ਰਾਹ ਉਹਨਾਂ ਦਾ ਬੰਦ ਕਰਤਾ, ਉਹਨਾਂ ਨੇ ਵੀ ਬੰਦ ਕਰਤਾ। ਉਹਦੇ ਤਾਂ ਸਾਡਾ ਵੀ ਨੁਕਸਾਨ ਹੋਇਆ, ਸਾਡੇ ਹੀ ਮੋਟਰ ਤੱਕ ਆਉਣ ਨੂੰ ਹੈ ਨਹੀਂ। ਜਿਹੜੀ ਹੁਣ ਇਹ ਕਹੀ ਜਾਂਦੇ ਆ ਮੱਕੀ ਨਹੀਂ ਵੱਢੀ, ਮੱਕੀ ਉਹ ਤੁਹਾਡੇ ਸਾਹਮਣੇ ਵੇਖ ਲਓ ਵੀ ਉਧਰ ਦੀ ਵੱਢੀ ਆ ਕਿ ਨਹੀਂ ਵੱਢੀ। ਇਹ ਤਾਂ ਭੁਲੇਖੇ 'ਚ ਹੀ ਲੋਕਾਂ ਨੂੰ ਫੈਲਾਈ ਜਾਂਦੇ ਆ ਵੀ ਸਾਡੇ ਕੋਲੇ ਵਾਹਣ ਨੂੰ ਰਸਤਾ ਹੈ ਨਹੀਂ, ਰਸਤਾ ਹੈ ਨਹੀਂ, ਰਸਤਾ ਹੈ ਲੱਗਿਆ ਜੀ ਉਧਰ ਦੀ ਲਾਈਨ।
ਜਿਵੇਂ ਤੁਸੀਂ ਕਹਿੰਦੇ ਵੀ ਤੁਹਾਡੇ ਵਾਹਣ ਜਿਹੜੇ ਵਾਹਣ 'ਚ ਖੜੇ ਆ ਇਸ ਨੂੰ ਵੀ ਰਸਤਾ ਹੈ ਨਹੀਂਗਾ, ਫਿਰ ਤੁਸੀਂ ਕਿਵੇਂ ਕਰੋਗੇ?
ਹਾਂਜੀ, ਹੈ ਨਹੀਂ।
ਅੱਗੇ ਝੋਨਾ ਵੀ ਪੱਕੂਆ, ਵੱਢਣਾ ਕਰਨਾ, ਤੁਹਾਨੂੰ ਰਸਤਾ ਹੈ ਨਹੀਂ, ਫਿਰ ਤੁਸੀਂ ਰਸਤਾ ਕਿੱਧਰ ਦੀ ਲਓਗੇ?
ਅਸੀਂ ਰਸਤਾ ਤੁਹਾਨੂੰ ਦੱਸਤਾ ਜੀ, ਅਸੀਂ ਦੂਜੇ ਖਾਤੇ ਦਾ ਵਾਹਣ ਲਿਆ, ਉਧਰ ਦੀ ਅਸੀਂ ਆਪਦਾ ਰਸਤਾ ਬਣਾਇਆ ਸਰਕਾਰੀ ਰਸਤੇ ਤੇ ਲੱਗਦਾ ਕਰਕੇ।
ਤੁਸੀਂ ਮੁੱਲ ਲੈ ਕੇ ਬਣਾਇਆ?
ਮੁੱਲ ਲੈ ਕੇ ਬਣਾਇਆ ਜੀ ਅਸੀਂ। ਅਸੀਂ ਦੂਜੇ ਰਕਬਾ ਮੁੱਲ ਲਿਆ ਉਹਨਾਂ ਤੋਂ ਲੈ ਕੇ ਰਸਤਾ ਬਣਾਇਆ। ਹਾਲਾਂਕਿ ਸਾਨੂੰ ਆਉਣਾ ਇੱਧਰੋਂ ਆ, ਰਸਤਾ ਇੱਧਰਲੇ ਪਾਸੇ ਆਉਣਾ, ਸਾਡਾ ਖਾਤਾ ਸਾਂਝਾ ਇਹਨਾਂ ਨਾਲ, ਰਸਤਾ ਸਾਨੂੰ ਇੱਧਰੋਂ ਆਉਣਾ। ਜਿਹੜੇ ਇਹਨਾਂ ਨੇ ਆਪਦੇ ਵਾਹਣ ਨੂੰ ਦੋ ਰਾਹ ਟੱਕ ਰਾਹ ਲਵਾ ਲਏ ਜੀ, ਇੱਕ ਤਾਂ ਇੱਧਰੋਂ ਲਵਾ ਲਿਆ, ਜਾਂ ਹਾਲਾਂਕਿ ਸਰਕਾਰੀ ਪਈ ਤੇ ਲੱਗਦੇ ਨਹੀਂ ਸੀ। ਜਿਹੜੇ ਬੰਦੇ ਸੀ ਪਹਿਲਾਂ 98 ਚ ਉਹ ਭੋਲੇ ਸੀ ਜੀ, ਇਹਨਾਂ ਦੇ ਬਜ਼ੁਰਗ ਚਲਾਕ ਸੀ, ਇਹਨਾਂ ਨੇ ਆਪਦੀ ਕੱਲਿਆਂ ਦੀ ਬਣਾ ਲਈ, ਤਕਸੀਮ ਕਰ ਲਈ, ਦੂਜਿਆਂ ਦੀ ਤਕਸੀਮ ਨਹੀਂ ਹੋਈ ਜੀ, ਦੂਜੇ ਘਰਾਂ ਦੀ ਤਕਸੀਮ ਨਹੀਂ ਹੋਈ। ਹਾਲਾਂਕਿ ਇਹਨਾਂ ਨੇ ਇੱਥੇ ਕੌਰ ਵਰਗੇ ਖੜੇ, ਸਾਡੀ ਚਾਚੀ ਜੀ ਵੀ ਖੜੀ ਆ, ਉਹਨਾਂ ਦਾ ਰਕਬਾ ਵੀ 7 ਕਨਾਲਾਂ ਨੱਪੀ ਬੈਠੇ। ਇਹ ਤਾਂ ਆਂਦੇ ਨਾ ਭਲੇ ਮਾਨਸਾਂ ਜੀ ਅਸੀਂ, ਜੇ ਭਲੇ ਮਾਨਸਾ ਤਾਂ ਉਹਨਾਂ ਦਾ ਰਸਤਾ ਕਿਉਂ ਵਾਹਣ ਨੱਪਿਆ? ਉਹਨਾਂ ਦੇ ਵਾਹਣ ਨੂੰ 29 ਸਾਲ ਹੋ ਗਏ ਪਾਣੀ ਨਹੀਂ ਲੱਗਣ ਦਿੱਤਾ ਜੀ। ਖਾਲਾ ਵਾਹੀ ਬੈਠੇ ਆ ਜੀ।
ਜੀ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਸਾਡਾ ਸਰ ਇਹਨਾਂ ਨੇ 28 29 ਸਾਲ ਹੋ ਗਏ ਸਾਡਾ ਖਾਲਾ ਵਾਹ ਕੇ। ਪਹਿਲਾਂ ਇਹਨਾਂ ਨੇ ਸਾਡੀ ਮੰਨ ਲਾ ਇਹ ਸਾਡੇ ਰੇਸ਼ਮ ਸਿੰਘ ਜੀ ਤੇ ਪਹਾੜ ਸਿੰਘ ਜੀ, ਉਹਨਾਂ ਜੋ ਮੰਨ ਲਾ ਸਾਨੂੰ ਪੈਲੀ ਇਹਨਾਂ ਨੇ 7 ਕਨਾਲਾਂ ਇੱਥੇ ਪੈਲੀ ਵਾਹੀ ਜੀ। ਸਾਡੇ ਕੱਲਿਆਂ ਦੇ ਵਿੱਚੋਂ ਮੰਨ ਲਾ ਕੱਲੇ ਘਰ ਚੋਂ ਉਹਨਾਂ ਨੇ 2 ਕਿੱਲੇ ਪੈਲੀ ਸਾਡੇ ਸਾਹਮਣੇ ਉੱਥੇ ਆਪਣਾ ਬੋਰ ਖੜਾ, ਬੋਰ ਦੇ ਸਾਹਮਣੇ ਵਾਲੀ ਇਹਨਾਂ ਨੇ ਜੀ ਪੈਲੀ ਵਾਹ ਕੇ। ਉਸ ਤੋਂ ਅਗਲੇ ਦਿਨ ਉਵੇਂ ਸਾਡਾ ਖਾਲਾ ਪਿਆ, ਸਰਕਾਰੀ ਖਾਲਾ ਜੀ, ਉਵੇਂ ਸਾਡਾ ਖਾਲਾ ਨੱਕਾ ਸਾਡਾ ਖੜਾ, ਇਹਨਾਂ ਨੇ ਖਾਲਾ ਵਾਤਾ। ਸਾਨੂੰ ਪਤਾ ਵੀ ਸਾਡੀ ਫਸਲ ਕਿਵੇਂ ਹੁੰਦੀ ਆ। 27 28 ਸਾਲ ਹੋ ਗਏ ਬਿਨਾਂ ਪਾਣੀ ਤੋਂ ਰਹਿੰਦੇ ਆ ਜੀ। ਬਰਾਨੀ ਵਾਹਣ ਕਰ ਛੱਡਿਆ। ਆ ਮੇਰੀ ਮਾਸੀ ਜੀ, ਇਹਨਾਂ ਦਾ ਪੁੱਛੋ, ਇਹਨਾਂ ਦਾ ਵੀ ਹਿੱਸਾ ਬਣਦਾ ਜੀ।
ਵਾਹੀ ਜਾਂਦੇ ਸਾਡਾ ਵਾਹਣ ਹੈਂ, ਨਾਲੇ ਖਾਲਾ ਵਾਹੀ ਜਾਂਦੇ ਆ। ਇੰਨੇ ਚਿਰ ਦੀ ਸਾਡਾ ਵਾਹਣ ਬਰਾਨੀ ਪਿਆ ਹੈ। ਉਹ ਮੈਂ ਕੋਈ ਚੱਜ ਨਾਲ ਠੇਕਾ ਨਹੀਂ ਮਿਲਦਾ, ਵਾਸਤਾ ਨਹੀਂ। ਇਹਨਾਂ ਨੇ ਐਵੇਂ ਨਹੀਂ ਵੇਖਿਆ ਵੀ ਕਿਵੇਂ ਇਹ ਭੁੱਖੀ ਤੇ ਹੀ ਟਾਈਮ ਪਾਸ ਕਰਦੀ।
ਕਿੰਨਾ ਵਾਹਣ ਤੁਹਾਡਾ ਹੁਣ ਇੱਥੇ?
ਸਾਡੇ ਕੋਲ 9 ਕਨਾਲਾਂ ਹੀ ਵਾਹੁਣੀ, ਮੈਂ 11 ਕਨਾਲਾਂ ਦੀ ਮਾਲਕ ਹਾਂ।
11 ਕਨਾਲਾਂ ਆਉਂਦੀਆਂ ਸਾਨੂੰ 6 7 ਕਨਾਲਾਂ ਵਾਹਣ।
ਹੈਂ, ਤੇ ਸਾਰਿਆਂ ਚੋਂ ਵਾਹਣ ਵਾਹੀ ਬੈਠੇ ਆ ਹੈਂ, ਤੇ ਅੱਜ ਕੇਰਾਂ ਸਾਨੂੰ ਬਈ ਨਹੀਂ ਵਾਹੁਣ ਦਿੰਦੇ ਗੇ।
ਜੀ।
ਹਾਂ, ਨਾ ਪਾਣੀ ਦਾ ਵੀ ਹੈ ਨਹੀਂਗਾ, ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ, ਖਾਲਾ ਬੰਦ ਹੈ, ਪਾਣੀ ਸਾਡਾ ਕਿਤੇ ਰੁਲਦਾ ਹੈ।
ਅਸੀਂ ਤਾਂ ਪ੍ਰਸ਼ਾਸਨ ਨੂੰ
ਤੇ ਅਸੀਂ ਵਾਹਣ ਸਾਡਾ ਤਾਂ ਨਾ ਕੋਈ ਖਾਲਾ ਨਾ ਕੋਈ ਕੁਛ।
ਇਹ ਕਹਿੰਦੇ ਪਈ ਸਾਨੂੰ ਉੱਧਰ ਜਾਂ ਲੱਗਦੇ। ਅਸੀਂ ਕਹਿੰਦੇ, ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੇ, ਕਹਿੰਦੇ ਪਈ ਸਾਨੂੰ ਉੱਧਰ ਕਹਿੰਦੇ ਲੱਗਣ ਵਾਸਤੇ ਸਾਡਾ ਵਾਹਣ ਪੂਰਾ ਕਰਦੇ ਨੇ ਜੀ ਇਹ, ਜਿੰਨਾ ਸਾਡਾ ਵਾਹਣ ਘਟਦਾ 7 ਕਨਾਲਾਂ ਜੀ, ਜੇ ਪਈ ਇਹਨੇ ਲੱਗਦੇ ਆ ਉਹਦੇ ਲੰਘ ਸਾਡਾ ਵਾਹਣ ਪੂਰਾ ਕਰਦੇ ਨੇ ਇਹ। ਤੇ ਇਹ ਫਿਰ ਆਪਦੇ ਉਧਰ ਨਾਂਗਾ ਬੰਦ, ਜਿਵੇਂ ਸਰਪੰਚ ਸਾਹਿਬ ਸਹੀ ਕਹਿੰਦੇ ਆ, ਤੇ ਫਿਰ ਆਪਦਾ ਲੰਘ, ਸਾਨੂੰ ਕੋਈ ਚੱਕਰ ਨਹੀਂਗਾ। ਜਿੰਨਾ ਚਿਰ ਸਾਡਾ ਵਾਹਣ ਨਹੀਂ ਪੂਰਾ ਕਰਦੇ, ਉਧਰ ਇਸ ਨੂੰ ਕੋਈ ਨਾਂਗਾ ਨਹੀਂਗਾ ਜੀ।
ਜੀ। ਇੱਥੇ ਸਾਡੇ ਕੋਲੇ ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਕਿਵੇਂ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਕਿਵੇਂ ਦੇਖੋਗੇ, ਤੁਹਾਡੇ ਤੇ ਵੀ ਐਲੀਗੇਸ਼ਨ ਲੱਗੇ ਆ?
ਇਹ ਸਭ ਗਲਤ ਇਲਜ਼ਾਮ ਲਾਏ ਜਨਾਬ ਇਹਨਾਂ ਨੇ। ਮੈਂ 31/1/19 ਨੂੰ ਰਿਟਾਇਰ ਹੋਇਆ ਸੀਗਾ, ਬੈਨੀਫਿਟ ਸਰਕਾਰ ਦੇ ਸਾਰੇ ਮਿਲੇ ਆ। ਉਸ ਤੋਂ ਬਾਅਦ 200 ਰੁਪਏ ਵਾਧਾ ਮਿਲ ਗਿਆ ਮੈਨੂੰ। ਇਸ ਟਾਈਮ ਫਿਰ ਮੈਂ ਠੇਕੇ 'ਤੇ ਭਰਤੀ ਆ, ਬਿਲਕੁਲ ਸਹੀ ਨੌਕਰੀ ਕਰਦਾ, ਕੋਈ ਇਲਜ਼ਾਮ ਨਹੀਂ ਮੇਰੇ ਤੇ। ਬਗੈਰ ਵਜ੍ਹਾ ਇਹਨਾਂ ਨੇ ਮੇਰਾ ਅਕਸ ਖਰਾਬ ਕੀਤਾ। ਮੈਂ ਇਹਨਾਂ ਦੇ ਉਲਟਾ ਕੇਸ ਕਰੂੰ ਮਾਨਹਾਨੀ ਦਾ, ਠੀਕ ਹੈ। ਜਿਹੜਾ ਮੇਰੇ ਬੇਲੋੜਾ, ਮੇਰੇ ਕੋਲ ਰਿਕਾਰਡ ਸਾਰਾ ਕੁਛ ਸਹੀ ਸਬੂਤ ਸਾਰੇ ਕੋਲ ਹੈਗੇ ਆ। ਇਹ ਬਗੈਰ ਵਜ੍ਹਾ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਝੂਠੇ। ਮੈਂ ਇਹਨਾਂ ਨੂੰ ਅਦਾਲਤ ਖਿੱਚੂਗਾ ਜਨਾਬ, ਆਹ ਮੇਰੇ ਤੇ ਬੇਨਤੀ ਹੈ। ਜੇ ਮੈਨੂੰ ਕੁਛ ਰਾਹ ਚ ਆ ਕੇ ਤੇ ਖੜੇ ਆ, ਕੋਈ ਗੱਲ ਵਾਪਰਦੀ ਆ, ਮੇਰਾ ਜ਼ਿੰਮੇਵਾਰ ਇਹ ਪਰਿਵਾਰ ਆ ਜਾਂ ਸਾਡੇ ਘਰ ਵਿੱਚ ਕਿਸੇ ਕਿਸਮ ਦਾ ਕੋਈ ਵਾਕਾ ਹੋ ਜਾਂਦਾ, ਸਿਰਫ ਟੈਨਸ਼ਨ ਕਰਕੇ ਜਿਵੇਂ ਵੀ ਇਹਨਾਂ ਦੇ ਝੂਠੇ ਇਲਜ਼ਾਮ ਕਰਕੇ ਅਸੀਂ ਸਾਰਾ ਪਰਿਵਾਰ ਟੈਨਸ਼ਨ 'ਚ ਆ। ਹਾਂਜੀ ਹਾਂਜੀ।
ਜੀ। ਉਦੋਂ ਤੁਸੀਂ ਮੌਜੂਦ ਸੀ? ਉਦੋਂ ਮਿਣਤੀ ਗਿਣਤੀ ਕੋਈ ਕਿਵੇਂ ਹੋਈ ਸੀ?
ਨਹੀਂ ਸਰ, ਆਪਾਂ ਕੋਈ ਨਹੀਂ ਸੀ ਉਦੋਂ ਮੂਰਤੀ 'ਚ।
ਉਦੋਂ ਨਹੀਂ ਸੀ।
ਆਪਣਾ ਆਪਾਂ ਜਿਵੇਂ ਆਹ ਇਸ ਤਰ੍ਹਾਂ ਰਕਬਾ ਆਈ ਸੀਗਾ, ਆਪਾਂ ਲਿਆ ਸੀ, ਇਹ ਗਾ ਤਬਾਦਲਾ ਕਰਕੇ ਗਾ ਚਾਚੇ ਕੇ ਨਾਲ ਦੇ ਉਹ ਹੀ ਬੈ ਕਰਕੇ ਆ ਜੇ ਮੌਕੇ ਸਰ ਚੀਜ਼ ਆ ਗਈ ਜੀ। ਕੋਈ ਮੌਕੇ ਤੇ ਪਈ ਕੋਈ ਇਸ ਤਰ੍ਹਾਂ ਅੱਜ ਰਿਕਾਰਡ ਆਈ ਵਾਟਾ ਸੇਮ, ਕੋਈ ਵੱਟ ਨਹੀਂ ਰਹੀ, ਕੁਝ ਨਹੀਂ ਹੈਗਾ, ਆ ਚੀਜ਼ ਹੈ ਜੀ।
ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ।
ਇੱਕ ਬੇਨਤੀ ਕਰਦੇ ਹਾਂ ਹੋਰ, ਇੱਕ ਹੋਰ ਬੇਨਤੀ ਕਰਨੀ ਸੀ ਜੀ।
ਇੱਧਰ ਸੁਣ ਲਾ ਗੱਲ।
ਇਹ ਕਿਸਾਨ ਜਥੇਬੰਦੀਆਂ ਨੂੰ ਤੇ ਮਜ਼ਦੂਰ ਜਥੇਬੰਦੀਆਂ ਨੂੰ ਆਂਹਦੇ ਵੀ ਸਾਡਾ ਸਾਥ ਦਿਓ। ਅਸੀਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੂੰ ਇਹ ਨਾ ਵੀ ਸਾਡਾ ਖੇਤ ਆ ਕੇ ਸਾਡਾ ਪੱਖ ਸੁਣਿਆ ਜਾਵੇ। ਜੇ ਤਾਂ ਅਸੀਂ ਸੱਚੇ ਹਾਂ, ਆਹ ਪੰਚਾਇਤ ਖੜੀ ਹੈ ਜੀ, ਜੇ ਕੋਈ ਵੀ ਕਹਿ ਦੇ ਵੀ ਤੁਸੀਂ ਗਲਤ ਆ, ਸਾਡੇ ਖੜੇ ਝੋਨੇ 'ਚ ਵੱਟ ਪਾ ਦਿਓ ਜੀ। ਅਸੀਂ ਕੋਈ ਇਤਰਾਜ਼ ਨਹੀਂ। ਤਿੰਨ ਪਿੰਡ ਆ ਜੀ, ਤਿੰਨ ਸਰਪੰਚ ਆ ਸਾਡੇ। ਜਿਹੜੇ ਇਹ ਆਖੀ ਜਾਂਦੇ ਵੀ ਉਦੋਂ ਇਹਨਾਂ ਨੇ ਅਣਪਛਾਤੇ ਬੰਦੇ ਲੈ ਕੇ ਆਂਦੇ। ਸਾਡੇ ਪਿੰਡ ਦੀ ਪੰਚਾਇਤ ਦੇ 24 ਮੈਂਬਰ ਆ ਜੀ, ਤਿੰਨ ਸਰਪੰਚ ਆ, 27 ਹੋ ਗਏ ਜੀ। ਸਾਰੇ ਉਹਦੇ ਮੌਜੂਦ ਪੰਚਾਇਤ ਮੈਂਬਰ, ਸਾਬਕਾ ਸਰਪੰਚ ਸਾਰੇ ਸੀਗੇ ਜੀ, ਜਿਹਦੇ ਡੀਐਸਪੀ ਸਾਹਿਬ ਮੌਕਾ ਵੇਖਣਾ। ਕੋਈ ਅਣਪਛਾਤਾ ਬੰਦਾ ਸਾਡੇ ਨਾਲ ਇੱਕ ਵੀ ਕਹਿ ਦੇਣ ਜੀ ਅਣਪਛਾਤਾ ਬੰਦਾ ਸੀਗਾ। ਮੇਰੀ ਖਾਸ ਕਰਕੇ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਆ ਵੀ ਜਦੋਂ ਵੀ ਕੋਈ ਕਦਮ ਚੱਕਣਾ, ਸਾਡਾ ਆ ਕੇ ਪੱਖ ਵੇਖਣ, ਸਾਡਾ ਆ ਕੇ ਸੁਣਨ। ਜੇ ਅਸੀਂ ਗਲਤ ਹੋਈਏ ਤਾਂ ਸਾਡੇ ਖੜੇ ਝੋਨੇ 'ਚ ਵਾਹ ਦੇਣ ਜੀ, ਸਾਨੂੰ ਕੋਈ ਚੱਕਰ ਨਹੀਂ, ਪਰ ਸਾਡਾ ਪੱਖ ਸੁਣ ਲੈਣ।
ਜੀ।
ਜੇ ਜਥੇਬੰਦੀ ਧਰਨਾ ਦੇਊਗੀ, ਕੱਲ੍ਹ ਨੂੰ ਅਗਲਾ ਕਹਿੰਦਾ ਵੀ ਅਸੀਂ ਧਰਨਾ ਦੇਵਾਂਗੇ, ਅਸੀਂ ਬਰਾਬਰ ਧਰਨਾ ਦੇਵਾਂਗੇ ਜੀ ਇਹਨਾਂ ਦੇ। ਅਸੀਂ ਪਿੰਡ ਵਾਲੇ ਵੀ ਇਹਨਾਂ ਦੇ ਬਰਾਬਰ ਧਰਨਾ ਦੇਵਾਂਗੇ।
ਕੱਲ ਨੂੰ ਫਿਰ ਇਹ ਨਾ ਆਖਣ ਵੀ ਇਹ ਸਿਆਸੀ ਰੰਗ ਬਣਾਤੀ। ਨਾ ਅਸੀਂ ਸਿਆਸਤ ਹੈਗੇ ਆ ਜੀ, ਅਸੀਂ ਅਕਾਲੀ ਦਲ ਚ। ਕੱਲ ਨੂੰ ਇਹ ਇਸ ਗੱਲ ਨੂੰ ਯੂਨੀਅਨ ਇਹੀ ਕਹਿੰਦੀ ਹੁੰਦੀ ਆ ਵੀ ਸਿਆਸੀ ਕੰਮ ਆ ਇਹ, ਸਿਆਸੀ ਸਾਡਾ ਕੋਈ ਨਹੀਂ ਹੋਊਗਾ। ਅਸੀਂ ਆਪਦੇ ਦਮ ਤੇ ਆਪ ਧਰਨਾ ਲਾਵਾਂਗੇ। ਜੇ ਲਾਉਣਗੇ ਅਸੀਂ ਇਹਨਾਂ ਦੇ ਜਿੰਦਾ ਮੁਰਦਾਬਾਦ ਕਰਾਂਗੇ ਜੀ ਕਿਸਾਨ ਯੂਨੀਅਨ ਦੀ। ਹਾਂ,
ਤੁਹਾਡੇ ਪਿੰਡ ਦੀ ਨਹੀਂ ਉਹ ਜਥੇਬੰਦੀ ਜਿਹੜੀ ਆਈ ਹੈ ਸਪੋਰਟ ਚ ਉਹਨਾਂ ਦੇ?
ਕਿਹੜੀ ਜੀ? ਨਹੀਂ ਜੀ, ਜਥੇਬੰਦੀ ਸਾਡੇ ਪਿੰਡ ਦੀ ਹੈ ਨਹੀਂ ਜੀ। ਨਾ ਉਗਰਾਹਾਂ ਵਾਲੇ ਆਏ ਆ, ਨਾ ਸਿੱਧੂਪੁਰ ਵਾਲੇ ਆਏ ਆ, ਨਾ ਦੂਜੀ ਡਕੌਂਦ ਵਾਲੇ ਆਏ ਆ ਜੀ। ਕੋਈ ਜਥੇਬੰਦੀ ਸਾਡੇ ਇਹਨਾਂ ਨਹੀਂ ਆਈ। ਇਹ ਆਂਦੇ ਸੀ ਨਾ ਵੀ ਅਸੀਂ ਜਥੇਬੰਦੀਆਂ ਤੋਂ ਮੰਗਦੇ ਆ ਵੀ ਸਾਡਾ ਸਾਥ ਦੇਣ। ਅਸੀਂ ਜਥੇਬੰਦੀਆਂ ਨੂੰ ਇਹ ਆਨੇ ਆ ਵੀ ਸਾਡਾ ਪੱਖ ਵੇਖਣ ਖੇਤ ਆ ਕੇ ਮੌਕਾ। ਜੇ ਅਸੀਂ ਗਲਤ ਆ ਤਾਂ ਭਲਾ ਖੜੇ ਝੋਨੇ 'ਚ ਵੱਟ ਪਾ ਦੇਣ, ਪਰ ਗਲਤ ਕਰਨ ਸਾਨੂੰ ਵੀ ਇੱਥੇ ਤੁਸੀਂ ਗਲਤ ਆ।
ਜੀ ਸਰਪੰਚ ਸਾਹਿਬ ਆਏ ਇੱਥੇ, ਇਹਨਾਂ ਨਾਲ ਵੀ ਗੱਲਬਾਤ ਕਰੀਏ ਆਪਾਂ। ਸਰਪੰਚ ਸਾਹਿਬ, ਕਿਵੇਂ ਦੇਖੋਗੇ ਜਿਹੜਾ ਪਈ ਨੂੰ ਲੈ ਕੇ ਵਿਵਾਦ ਛਿੜਿਆ ਦੋ ਘਰਾਂ ਦੇ ਵਿੱਚ?
ਪਈ ਮੇਰੀ ਜਦੋਂ ਦੀ ਉਮਰ ਸੰਭਲੀ ਉਦੋਂ ਦੀ ਪਈ ਇੱਥੇ ਹੈ ਹੀ ਨਹੀਂ ਸੀ। ਤੇ ਪਹਿਲੀ ਜਿਹੜੀ ਪਈ ਸੀ ਉਹ ਵੀ ਉਹਨਾਂ ਦੇ ਭਰਾਵਾਂ ਦੀ ਪਈ ਸੀਗੀ, ਸਤਨਾਮ ਦੀ, ਜੀਤ ਸਿੰਘ ਦੀ। ਉਹਨਾਂ ਭਰਾ ਵੀ ਵੰਡ ਚ ਆਪਦੀ ਪਈ ਛੱਡੀ ਹੈ ਉਹਨਾਂ ਨੇ, ਹੋਰ ਕਿਤੋਂ ਦੀ ਉਹਨਾਂ ਦਾ ਰਸਤਾ ਹੈ ਨਹੀਂ ਸੀਗਾ। ਗੇਂਦੀ ਸਿੰਘ ਦੀ ਅਗਲੇ ਪਾਸੇ ਪੈਲੀ ਸੀਗੀ, ਜੀਤ ਸਿੰਘ ਨੇ ਪਿੱਛੋਂ ਬੈ ਲਿਆ ਸੀ ਵਣ, ਜੀਤ ਸਿੰਘ ਦੀ ਪਿੱਛੇ ਪੈਲੀ ਸੀਗੀ। ਉਹਨਾਂ ਦੋਵਾਂ ਭਰਾਵਾਂ ਨੇ ਆਪਸ ਵਿੱਚ ਵੰਡ ਕੇ ਉਹਨਾਂ ਨੇ ਆਪਦਾ ਰਸਤਾ ਚਾਲੂ ਛੱਡਿਆ ਸੀ। ਜਿਹੜੀ ਇਸ ਪਈ ਤੇ ਆਪਾਂ ਖੜੇ ਆ, ਇਹ ਸਾਡੀ ਸੁਰਤ ਦੇ ਵਿੱਚ ਇੱਥੋਂ ਦੀ ਨਹੀਂ ਚੱਲਦੀ ਸੀ।
ਜਿਹੜੇ ਉਹਨਾਂ ਦੇ ਇਲਜ਼ਾਮ ਹੈ ਫਿਰ ਉਹ ਗਲਤ ਹੈ?
ਉਹ ਤਾਂ ਹੀ ਉਹਨਾਂ ਦੇਖੋ, ਉਹਨਾਂ ਨੂੰ ਪਤਾ ਹੋਊਗਾ ਗਲਤ।
ਨਹੀਂ, ਫਿਰ ਤੁਸੀਂ ਤਾਂ ਮੌਜੂਦਾ ਸਰਪੰਚ ਹੋ, ਤੁਸੀਂ ਕਹਿ ਰਹੇ ਹੋ ਵੀ ਉਹ ਹੈ, ਫਿਰ ਇਹਦਾ ਮਤਲਬ ਫਿਰ ਉਹ
ਹੈ ਨਹੀਂ ਸੀ, ਦੇਖੀ ਨਹੀਂ ਜੀ ਪਈ ਇੱਥੇ। ਜਿਉਂ ਅਸੀਂ ਤਾਂ ਸਾਡੀ ਸੁਰਤ ਸੰਭਲੀ, ਅਸੀਂ ਪਈ ਨਹੀਂ ਇੱਥੇ ਵੇਖੀ। ਅਸੀਂ ਤਾਂ ਪਹਿਲੀ ਲੰਘਦੇ ਬੰਦੇ ਵੇਖੇ, ਉਧਰ ਦੀ ਅਸੀਂ ਲੰਘਦੇ ਰਹੇ ਹਾਂ, ਉਧਰ ਦੀ ਜੇ ਮਾੜਾ ਮੋੜਾ ਖੇਤ ਨੂੰ ਜਾਂਦੇ ਸੀ ਉਹ ਪਹਿਲੀ ਪਈ ਜਾਂਦੀ, ਐਸ ਪਈ ਤਾਂ ਅਸੀਂ ਵੇਖੀ ਨਹੀਂ ਆਦ ਕਦੇ।
ਸਰਪੰਚ ਸਾਹਿਬ, ਕਿਸੇ ਪਾਸੇ ਤਾਂ ਪਈ ਲੱਗੂਗੀ, ਚਾਹੇ ਤੁਹਾਨੂੰ ਹੋਵੇ ਚਾਹੇ ਕਿਸੇ ਨੂੰ ਹੋਵੇ, ਅਸੀਂ ਤਾਂ ਸਾਂਝੀ ਗੱਲ ਕਰਾਂਗੇ। ਕਿਸੇ ਪਾਸੇ ਤਾਂ ਪਈ ਲੱਗੂਗੀ, ਜੇ ਗੱਲ ਕਰੀਏ ਕਿਸੇ ਪਾਸੇ ਤਾਂ ਹੈਗੀ ਉਹਨਾਂ ਨੂੰ।
ਇਹਨਾਂ ਬਾਈ ਜੀ 40 45 ਕਿੱਲੇ ਵਾਹਣ ਇਕੱਠਾ ਇੱਥੋਂ ਲਾ ਕੇ ਤੇ ਸੂਏ ਤੇ ਕੁਰਬਾਨ ਹੈਗਾ। ਇਹ ਵਿੱਚ ਇਹਦੇ ਮੇਰੇ ਕੋਲੇ ਵੀ 5-6 ਕਿੱਲੇ ਵਾਹਣ ਬੈ ਹੈਗਾ। ਇਹ ਜੇ ਤਾਂ ਸਹੀ ਭਰਾਵੀਂ ਵੰਡੀ ਵੇਖੀ ਜਾਗੇ, ਇਹ ਰਸਤਾ ਹੀ ਉਧਰਲੇ ਪਾਸੇ ਦੀ ਆਉਂਦਾ ਸੀ ਸੂਏ ਤੇ ਸਾਰੇ ਭਰਾਵਾਂ ਨੂੰ। ਇਧਰੋਂ ਤਾਂ ਇਹਨਾਂ ਨੇ ਬਲਵੀਰ ਸਿੰਘ ਨਾ ਮੱਲ ਸਿੰਘ ਤੋਂ ਬੈ ਬੰਨ ਲਿਆ ਪਟਵਾਰੀ ਨੇ, ਇਹਨਾਂ ਨੂੰ ਰਸਤਾ ਤਾਂ ਉਧਰ ਦੀ ਬਣਿਆ ਸੀਗਾ। ਇਹਨਾਂ ਨੂੰ ਤਾਂ ਸਾਰਾ ਰਸਤਾ ਜਾਂ ਤਾਂ ਖਾਲੇ ਦੇ ਨਾਲ ਨਾਲ ਆਊਗਾ ਜਾਂ ਉਧਰ ਸਾਡੇ ਬਾਈ ਕੋਰਾ ਹੈ।
ਨਹੀਂ, ਤੁਹਾਡੀ ਗੱਲ ਮੈਂ ਵਿੱਚ ਰੱਖਦਾ ਕੱਟਦਾ ਸੀ। ਤੁਸੀਂ ਕਹਿੰਦੇ ਆ ਇੱਧਰ ਦੀ ਰਸਤਾ ਨੂੰ ਨਹੀਂ ਆਉਂਦਾ, ਉੱਧਰ ਦੀ ਪਰੇ ਦੀ ਆਉਂਦਾ, ਫਿਰ ਦੂਜੇ ਕਿਸਾਨ ਕਿਵੇਂ ਕੱਢਣ ਦੇਣਗੇ? ਉਹ ਰੌਲਾ ਪਾ ਲੈਣਗੇ ਫਿਰ।
ਇਹਨਾਂ ਦਾ ਰਕਬਾ ਹੀ ਨਾ ਸਾਰਾ, ਕਿਸੇ ਦਾ ਨਹੀਂ ਨਾ ਪੈਣਾ। ਉਹ 45 ਏਕੜ ਇਹਨਾਂ ਦੀ ਜ਼ਮੀਨ ਹੀ ਹੈ ਸਾਰੇ।
ਇਹਨਾਂ ਦੀ ਆਪਦੀ ਹੈ?
ਇਹਨਾਂ ਸਾਰੇ ਘਰਾਂ ਦੀ ਹੈ ਜੀ, ਸਾਂਝੇ ਖਾਤੇ ਦੀ 45 ਏਕੜ ਆ ਉਹ।
ਸਾਂਝੇ ਖਾਤੇ ਦੀ ਆ।
ਉਹਦੇ ਵਿੱਚ ਮੈਂ ਵੀ ਆ, 5-6 ਕਿੱਲੇ ਵਣ ਮੇਰੇ ਕੋਲੇ ਬੈ ਵੀ ਹੈਗਾ, ਹੋਰ ਵੀ ਕਈ ਭਰਾ ਹੈਗੇ ਆ। ਜੋ ਪੱਕੇ ਖਾਲੇ ਦੇ ਨਾਲ ਨਾਲ ਲੱਗੂਗਾ ਖਾਲਾ ਲੱਗੂਗਾ ਜਾਂ ਪਰੇ ਦੀ ਜਿੱਧਰ ਦੀ ਆਉਂਦੀ ਹੈ ਉਸ ਪਾਸੇ ਦੀ ਸਹੀ ਰਸਤਾ ਆਊਗਾ ਇਹਨਾਂ ਨੂੰ। ਹਾਂ
ਜੀ, ਤੱਕ ਸਹੀ ਰਸਤੇ ਤੇ ਆਵਾਜਾਈ ਹੈ?
ਹਜੇ ਸਹੀ ਰਸਤੇ ਕੋਈ ਆਵਾਜਾਈ ਨਹੀਂ ਇੱਥੇ
ਜੀ।
ਅਸਲ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ ਜੀ। ਆਹ ਨਕਸ਼ਾ ਮੇਰੇ ਕੋਲੇ, ਇਹਨੂੰ ਸੂਏ ਤੋਂ ਰਾਹ ਲੱਗਿਆ ਵਾ। ਤਕਸੀਮ 'ਚ ਇਹਨਾਂ ਨੇ ਇਕੱਲੇ ਆਪਦੇ ਟੱਕ ਨੂੰ ਲਵਾਇਆ। ਉਧਰ ਦੀ ਰਸਤਾ ਇਹ ਤਾਂ ਨਹੀਂ ਛਡਾਉਂਦੇ ਵੀ ਜਿਹੜੀ ਇੱਥੇ ਧਿਰ ਬੋਲੀ ਆ, ਉਹਨਾਂ ਦੀ 7 ਕਨਾਲਾਂ ਜ਼ਮੀਨ ਨਿਕਲਦੀ ਹੈ ਇਹਨਾਂ ਚੋਂ। ਜੇ ਉਧਰ ਦੀ ਰਸਤਾ ਲੈਂਦੇ ਆ, 7 ਕਨਾਲਾਂ ਜ਼ਮੀਨ ਛੱਡਣੀ ਬਣਦੀ ਹੈ ਇਹਨਾਂ ਦੀ। ਉਧਰ ਦੀ ਰਸਤਾ ਲੱਗਿਆ ਵਾ, ਉਧਰ ਦੀ ਕਿਉਂ ਨਹੀਂ ਲੈਂਦੇ ਜੀ? ਸਾਨੂੰ ਵੀ ਰਸਤਾ ਉਧਰ ਦੀ ਆਉਣਾ ਚਾਹੀਦਾ। ਜਦੋਂ ਖਾਤਾ ਸਾਂਝਾ ਜੀ, ਅਸੀਂ ਉਧਰ ਦੀ ਮਾਲਕ ਬਣਾਂਗੇ ਨਾ, ਜਦੋਂ ਇੱਧਰ ਤਾਂ ਅਸੀਂ ਮਾਲਕ ਹੀ ਨਹੀਂ, ਸਰਕਾਰੀ ਰਾਹ ਤੇ ਲੱਗਦੇ ਹੀ ਨਹੀਂ। ਇਹ ਤਾਂ ਨਹੀਂ ਉਧਰ ਦੀ ਰਕਬਾ ਰਸਤਾ ਛਡਾਉਂਦੇ ਜੀ, ਵੀ ਉਧਰ ਦੀ ਸਾਨੂੰ 7 ਕਨਾਲਾਂ ਜ਼ਮੀਨ ਛੱਡਣੀ ਪੈਂਦੀ ਹੈ ਇਹਨਾਂ ਦੀ, ਗਰੀਬ ਬੰਦਿਆਂ ਦੀ, ਜਿਹੜੀ ਨੱਪੀ ਬੈਠੇ ਆ। ਅਸਲ ਕਾਰਨ ਆਹ ਜੀ।
ਗੋਰਾ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਸੀ।
ਇਹ ਬਾਈ ਜੀ ਮੇਰੇ ਕੋਲੇ ਬੰਨ ਠੇਕੇ ਤੇ ਆਏ ਤੇ ਮੈਂ ਮੰਨ ਕੇ ਚੱਲ ਬੰਨ ਇਹ ਜਦੋਂ ਵਾਹਿਆ ਉਦੋਂ ਇਹਦਾ ਕੋਈ ਰੌਲਾ ਨਹੀਂ ਸੀ, ਕੁਛ ਨਹੀਂ ਸੀ ਇਹਨਾਂ ਨਾਲ ਕੋਈ, ਇਹਨਾਂ ਨੇ ਪਹੀ ਦਾ ਨਹੀਂ ਗੱਲ ਕੀਤੀ ਸੀ। ਮੈਂ ਆ ਕੇ ਬੰਨ ਵਾਹ ਲਿਆ। ਬਾਅਦ ਚ ਇਹਨਾਂ ਨਾਲ ਬਾਈ ਕਹਿੰਦਾ ਕੋਈ ਗੱਲ ਕੀਤੀ ਹੋਣੀ ਆ ਪਹੀ ਦੀ ਤੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਨਾ ਮੈਨੂੰ ਠੱਡੇ ਪੱਟਿਆਂ ਦਾ ਪਤਾ, ਨਾ ਮੈਨੂੰ ਕਾਹੇ ਦਾ ਹੋਰ ਪਤਾ। ਇਹ ਜਿਹੜਾ ਇਹਨੇ ਪਾਲੇ ਨੇ ਕੱਲ ਬੋਲਿਆ ਸੀਗਾ ਮੇਰੇ ਬਾਰੇ ਵੀ ਇਹਦੀ ਜ਼ਿੰਮੇਵਾਰੀ ਆ ਵੀ ਕੋਈ ਉਹ ਹੁੰਦਾ ਕਿਸੇ ਵੀ ਪਹੀ 'ਚ ਜਾਂ ਕਿਸੇ ਗੱਲ 'ਚ ਮੇਰਾ ਰੌਲਾ ਹੋਵੇ, ਇਹ ਪੰਚਾਇਤ ਖੜੀ ਆ ਤਿੰਨਾਂ ਪਿੰਡਾਂ ਦੀ, ਇੱਕ ਹੀ ਮੈਂਬਰ ਆ, ਨੰਬਰਦਾਰ ਆ, ਕੋਈ ਵੀ ਬੰਦਾ ਕਹਦੇ ਵੀ ਮੇਰਾ ਰੋਲ ਆ, ਮੈਂ ਦੇਣਦਾਰ ਆ। ਬਾਕੀ ਮੰਨ ਕੇ ਚੱਲ ਜਿਹੜਾ ਇਹ ਕਹਿੰਦਾ ਵੀ ਇਹ ਧਨਾਟ ਆ ਦੂਜੇ ਬੰਦੇ, ਮੈਂ ਇੱਧਰਲੇ ਬੰਦੇ ਧਨਾਟ ਆ ਜਾਂ ਇੱਧਰਲੇ, ਮੇਰੇ ਕੋਲ ਤਾਂ 2 ਕਿੱਲੇ ਜ਼ਮੀਨ ਆ, ਮੈਂ ਤਾਂ ਧਨਾਟ ਕੋਈ ਨਹੀਂਗਾ, ਮੇਰਾ ਨਾਂ ਐਵੇਂ ਲਿਆ ਇਹਨੇ। ਤੇ ਦੂਜੀ ਗੱਲ ਇਹ ਆ ਵੀ ਮੰਨ ਕੇ ਚਲੋ ਇਹਦੀ ਜਿਹੜਾ ਪਾਲਾ ਇਹ ਚਾਰ ਯੂਨੀਅਨਾਂ ਚੋਂ ਇਹ ਪਹਿਲਾਂ ਨਿਕਲਿਆ ਵਾ, ਠੀਕ ਹੈ ਨਾ। ਇਹ ਦੂਜਿਆਂ ਨੂੰ ਕਹਿੰਦਾ ਜਾਂਚ ਕਰਾਓ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਕਹਿੰਦਾ ਵੀ ਮੈਂ ਥੋੜੀ ਜ਼ਮੀਨ ਵਾਲਾ, ਇਹਦੇ ਕੋਲੇ ਦੋ ਕੰਬਾਈਨਾਂ ਕਿੱਥੋਂ ਆਈਆਂ? ਦੋ ਕੰਬਾਈਨਾਂ, ਦੋ ਜਵਾਕ ਬਾਹਰ ਭੇਜੇ ਨੇ, ਇਹ ਕਿੱਥੋਂ ਭੇਜੇ ਨੇ? ਇਹਦਾ ਵੀ ਪਤਾ ਹੋਣਾ ਚਾਹੀਦਾ, ਇਹ ਦੂਜਿਆਂ ਨੂੰ ਕਹੀ ਜਾਂਦਾ। ਹਾਂ, ਤੇ ਦੋ ਗੱਡੀਆਂ ਇਹਦੇ ਕੋਲੇ, ਤੇ ਥਾਂ ਤੇ ਵੀ ਕਬਜ਼ਾ ਕੀਤਾ ਇਹਨੇ ਨਜਾਇਜ਼ ਕਿਸੇ ਬੰਦੇ ਦੇ, ਉਦੋਂ ਵੀ ਰੌਲਾ ਪਿਆ ਇਹਦਾ, ਉਹ ਵੀ ਇਹ ਸਾਰਿਆਂ ਨੂੰ ਪਤਾ ਹੈਗਾ। ਮੇਰਾ ਤਾਂ ਇਹ ਪਰ ਨਜਾਇਜ਼ ਨਾਂ ਲੈਂਦਾ ਹੈਗਾ। ਹਾਂ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਨਾ।